ਜਿਹੜੇ ਬੱਚੇ Cyprus study visa apply ਕਰ ਰਹੇ ਨੇ, ਉਹਨਾਂ ਵਾਸਤੇ ਬਹੁਤ ਵੱਡੀ ਅਪਡੇਟ ਹੈ। CYPRUS ਸ਼ੈਨਗਨ ਦਾ ਪਾਰਟ ਬਣਨ ਜਾ ਰਿਹਾ ਵਾ by the end of twenty twenty-five। ਤਾਂ ਜੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ ਤੇ ਆਪਦੇ ਡਾਊਟਸ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ, ਕਿਉਂਕਿ U L O education ਦੇ ਇਸ ਚੈਨਲ ਤੇ ਹੀ ਸਭ ਤੋਂ ਪਹਿਲਾਂ ਤੁਹਾਨੂੰ ਕਿਸੇ ਵੀ ਕੰਟਰੀ ਬਾਰੇ ਅਪਡੇਟਸ ਇਸੇ ਚੈਨਲ ਤੇ ਮੈਂ ਮਨਜੋਤ ਸਿੰਘ ਦਿੰਦਾ ਰਹੂੰਗਾ। CYPRUS ਦੀ ਆਪਾਂ ਗੱਲ ਕਰ ਰਹੇ ਹਾਂ। CYPRUS ਸ਼ੈਨਗਨ ਦਾ ਪਾਰਟ ਬਣਨ ਜਾ ਰਿਹਾ। There are already twenty-nine nations in Schengen and Cyprus is going to be the thirtieth, ਤੀਹਵਾਂ ਦੇਸ਼ ਬਣਨ ਜਾ ਰਿਹਾ ਸ਼ੈਨਗਨ ਦਾ। ਪਰ ਇਹਦੇ ਨਾਲ ਸਟੂਡੈਂਟਸ ਦੀ ਐਪਲੀਕੇਸ਼ਨਸ ਤੇ ਫਰਕ ਕੀ ਪਊਗਾ? ਕੀ ਸਟੂਡੈਂਟਸ ਨੂੰ ਹੁਣ ਵੱਧ ਫੀਸ ਪੇ ਕਰਨੀ ਪਊਗੀ? ਕੀ ਸਟੂਡੈਂਟ ਵੀਜ਼ਾ CYPRUS ਦਾ ਲੈਣਾ ਆਉਣ ਵਾਲੇ ਟਾਈਮ ਦੇ ਵਿੱਚ ਡਿਫਿਕਲਟ ਹੋ ਜਾਊਗਾ? ਤਾਂ ਆਨਸਰ ਟੂ ਬੋਥ ਕੁਐਸਚਨਸ, ਦੋਵਾਂ ਸਵਾਲਾਂ ਦਾ ਜਵਾਬ ਯੈਸ ਦੇ ਵਿੱਚ ਹੈ, ਕਿਉਂਕਿ CYPRUS ਜਦੋਂ ਸ਼ੈਨਗਨ ਦਾ ਪਾਰਟ ਬਣੂਗਾ ਤਾਂ ਇੱਕ ਬਹੁਤ ਵੱਡਾ ਇਫੈਕਟ ਨੰਬਰ ਆਫ ਐਪਲੀਕੇਸ਼ਨਸ ਤੇ ਪਊਗਾ ਕਿ ਕਿੰਨੀਆਂ ਨੰਬਰ ਆਫ ਐਪਲੀਕੇਸ਼ਨ CYPRUS ਨੇ ਲੈਣੀਆਂ ਨੇ। ਤਾਂ ਜੇ ਤੁਸੀਂ ਹਜੇ ਵੀ ਰੁਕੇ ਹੋਏ ਹੋ, ਤੁਹਾਡੇ ਕੋਲੇ ਹਜੇ ਵੀ ਇੱਕ ਇਨਟੇਕ ਦੀ ਓਪਰਚੁਨਿਟੀ ਹੈ ਕਿ ਤੁਸੀਂ ਅਪਲਾਈ ਕਰ ਸਕਦੇ ਹੋ CYPRUS study visa, ਔਰ ਪ੍ਰੋਸੈਸਿੰਗ ਵੀ ਪ੍ਰੋਸੈਸਿੰਗ ਟਾਈਮ ਵੀ ਇੰਨਾ ਜ਼ਿਆਦਾ ਨਹੀਂ ਹੈਗਾ। ਸੋ ਜਿਵੇਂ ਤੁਸੀਂ ਅੱਜ ਸਟਾਰਟ ਕਰਦੇ ਹੋ ਤਾਂ ਅੱਜ ਦਾ ਤੁਹਾਡਾ ਜਿਹੜਾ ਖਰਚਾ CYPRUS ਦਾ ਅਰਾਊਂਡ ਪੰਜ ਛੇ, ਮੈਕਸਿਮਮ ਸੱਤ ਲੱਖ ਤੱਕ ਆ ਸਕਦਾ ਜੇ ਤੁਸੀਂ ਪੈਕੇਜ ਕਰਦੇ ਹੋ ਤਾਂ। ਵੈਸੇ ਪੈਕੇਜ ਦੇ ਵਿੱਚ ਵੀ ਤੁਹਾਡਾ CYPRUS ਦਾ ਖਰਚਾ ਅਰਾਊਂਡ ਪੰਜ ਤੋਂ ਛੇ ਲੱਖ ਰਹਿੰਦਾ। ਪਰ ਜੇ ਤੁਸੀਂ ਲੇਟ ਹੋ ਰਹੇ ਹੋ, ਤੁਸੀਂ ਹਜੇ ਵੀ ਆਪਦੇ ਪਲਾਨ ਨੂੰ ਡਿਲੇ ਕਰ ਰਹੇ ਹੋ, ਤਾਂ ਤੁਸੀਂ ਬਹੁਤ ਵੱਡੀ ਓਪਰਚੁਨਿਟੀ ਮਿਸ ਕਰ ਰਹੇ ਹੋ, ਕਿਉਂਕਿ ਅੱਜ ਟਾਈਮ ਆ ਇਸ ਅਫੋਰਡੇਬਲ ਪਲਾਨ ਦੇ ਵਿੱਚ CYPRUS move ਹੋਣ ਦਾ। ਸ਼ੈਨਗਨ ਦਾ ਪਾਰਟ ਬਣਨ ਤੋਂ ਬਾਅਦ CYPRUS ਦੇ ਵਿੱਚ ਜਿੰਨੇ ਵੀ ਨਾਨ ਯੂਰਪੀਅਨ ਰੈਜ਼ੀਡੈਂਟਸ ਹੋਣਗੇ, ਚਾਹੇ ਸਟੂਡੈਂਟਸ ਹੋਣ, ਵਰਕ ਪਰਮਿਟ ਹੋਲਡਰਸ ਹੋਣ, ਉਹਨਾਂ ਲਈ ਬਹੁਤ ਵੱਡੀ ਓਪਰਚੁਨਿਟੀ ਦਾ ਦਰਵਾਜ਼ਾ ਖੁੱਲ੍ਹਣ ਜਾ ਰਿਹਾ ਹੈ ਕਿ ਉਹ ਯੂਰਪ ਦੇ ਵਿੱਚ ਕਿਤੇ ਵੀ ਮੂਵ ਹੋ ਕੇ ਸੈਟਲ ਹੋ ਸਕਦੇ ਆ। ਤਾਂ ਇੱਕ ਬਹੁਤ ਵੱਡੀ ਅਪਡੇਟ ਹੈ, ਜਿਹੜੇ ਬੱਚੇ CYPRUS study visa apply ਕਰਨ ਦਾ ਸੋਚ ਰਹੇ ਨੇ, ਤੁਹਾਡੇ ਕੋਲੇ ਜ਼ਿਆਦਾ ਟਾਈਮ ਨਹੀਂ ਰਹਿ ਗਿਆ। ਸੋ ਤੁਸੀਂ ਕੋਸ਼ਿਸ਼ ਕਰੋ ਕਿ ਆਪਦੀ ਸਲਾਹ ਬਣਾ ਕੇ ਜਲਦੀ ਤੋਂ ਜਲਦੀ U L O Education visit ਕਰੋ। ਤੁਹਾਨੂੰ ਸਹੀ ਸਲਾਹ ਤੁਹਾਡੀ ਐਪਲੀਕੇਸ਼ਨ ਬਾਰੇ ਇਸੇ ਚੈਨਲ ਤੇ ਮਿਲਣੀ ਹੈ। ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨੋਟੀਫਿਕੇਸ਼ਨ ਬੈਲ ਜ਼ਰੂਰ ਔਨ ਕਰ ਲਿਓ, ਕਿਉਂਕਿ ਅਗਲੀ ਜਿਹੜੀ ਵੱਡੀ ਅਪਡੇਟ CYPRUS ਬਾਰੇ ਆਊਗੀ ਉਹ ਇਸੇ ਚੈਨਲ ਤੇ ਆਊਗੀ ਸਭ ਤੋਂ ਪਹਿਲਾਂ। ਸੋ ਤੁਸੀਂ ਕੋਈ ਓਪਰਚੁਨਿਟੀ ਮਿਸ ਨਾ ਕਰੋ, ਤੁਸੀਂ ਕੋਈ ਆਪਦਾ ਬਹੁਤ ਵਧੀਆ ਆਪਸ਼ਨ ਮਿਸ ਆਊਟ ਨਾ ਕਰੋ। ਤਾਂ ਇਸੇ ਕਰਕੇ ਅਸੀਂ ਤੁਹਾਨੂੰ ਫੇਰ ਰਿਕੁਐਸਟ ਕਰਦੇ ਹਾਂ ਕਿ U L O Education Instagram, YouTube, ਜਿੰਨੇ ਵੀ ਸੋਸ਼ਲ ਮੀਡੀਆ ਪਲੇਟਫਾਰਮਸ ਨੇ, ਸਾਰਿਆਂ ਨੂੰ ਤੁਸੀਂ ਸਾਨੂੰ ਫੋਲੋ ਜ਼ਰੂਰ ਕਰ ਲਓ।